ਤੇਰੀ ਭੈਣ ਤੇਰੀ ਭੈਣ ਤੇਰੀ ਮਾਂ ਦੀ ਮਾਰਦੇ ਰੇ ਆਪਣੀ ਮਾਂ ਦੀ ਤੇਰੀ ਭੈਣ ਦਾ ਆ ਵੇਖੋ ਕਿਵੇਂ ਪਿੰਡ ਦੇ ਵਿੱਚ ਦੋ 3 ਆਮੋ ਸਾਹਮਣੇ ਹੋ ਗਈਆਂ ਨੇ ਤੇ ਇਲਾਕੇ ਦੇ ਵਿੱਚ ਚਮਕੇ ਇਟਾਂ ਰੋੜੇ ਚਲਾਏ ਗਏ ਨੇ ਦਰਅਸਲ ਇਹ ਮਾਮਲਾ ਅੰਮ੍ਰਿਤਸਰ ਦੇ थाना ਛੇਰਟਾ ਦੇ ਇਲਾਕੇ ਦੇ ਪਿੰਡ ਕਾਲੇ ਤੋਂ ਸਾਹਮਣੇ ਆਇਆ ਜਿੱਥੇ ਪ੍ਰੇਮ ਵਿਆਹ ਤੋਂ ਬਾਅਦ ਦੋ ਧਿਰਾਂ 'ਚ ਆਪਸੀ ਰੰਜਿਸ਼ ਇਸ ਕਦਰ ਪੈਦਾ ਹੋਈ ਹੈ ਇਲਾਕੇ ਦੇ ਵਿੱਚ ਜਮ ਕੇਟਾ ਰੋੜੇ ਚੱਲੇ ਨੇ ਤੇ ਮਾਮਲਾ ਥਾਣੇ ਪਹੁੰਚ ਗਿਆ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੇ ਬਲੋ ਇਲਾਕੇ ਦੇ ਨੌਜਵਾਨਾਂ ਤੇ ਰੰਜਿਸ਼ ਦੇ ਤਹਿਤ ਘਰ ਦੇ ਵਿੱਚ ਦਾਖਲ ਹੋ ਕੇ ਇਟਾ ਰੂੜੀਆਂ 'ਤੇ حملہ ਕਰਨ ਦੇ ਇਲਜ਼ਾਮ ਲਗਾ ਦਿੱਤੇ ਗਏ ਨੇ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਪੀੜਤ ਹੈ ਉਸ ਦਾ ਇਹ ਕਹਿਣਾ ਹੈ ਕਿ ਉਹ ਤੇ ਉਸ ਦੀ ਭੈਣ ਜੋ ਕਿ ਘਰ ਦੇ ਵਿੱਚ ਮੌਜੂਦ ਸਨ ਤੋਂ ਪਿੰਡ ਕਾਲੇ ਦੇ ਵਿੱਚ ਰਹਿੰਦੇ ਨੇ ਉਸ ਸਮਾਂ ਪਹਿਲਾਂ ਉਸ ਦਾ ਪ੍ਰੇਮ ਵਿਆਹ ਹੋਇਆ ਸੀ ਜਿਸ ਦੀ ਰੰਜਿਸ਼ ਦੇ ਵਿੱਚ ਲੜਕੀ ਦੇ ਭਰਾ ਤੇ ਉਸ ਦੇ ਸਾਥੀ ਘਰ ਦੇ ਵਿੱਚ ਵੜਦੇ ਨੇ ਤੇ ਰੰਜਿਸ਼ ਦੇ ਤਹਿਤ ਹਮਲਾ ਕਰ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦੋਵੇਂ ਭੈਣ ਭਰਾ ਘਰ ਦੇ ਵਿੱਚ ਕੰਮ ਕਰ ਰਹੇ ਸਾਂ ਲੜਕੀ ਦੇ ਭਰਾਵਾਂ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਗਾਲ੍ਹਾਂ ਕੱਢੀਆਂ ਸ਼ੁਰੂ ਕੀਤੀਆਂ ਤੇ ਉਸ ਦਾ ਇਹ ਕਹਿਣਾ ਹੈ ਕਿ ਇਸ ਤਕਰਾਰ ਤੋਂ ਬਾਅਦ ਮੇਰੀ ਪਤਨੀ ਦਾ ਪਰਿਵਾਰ ਤੇ ਉਸਦੇ ਭਰਾਵਾਂ ਦੇ ਸਾਥੀਆਂ ਦੇ ਵੱਲੋਂ ਜam ਕੇ ਘਰ ਤੇ ਇੱਟਾਂ ਰੋੜੇ ਚੁਲਾਈ ਗਏ ਨੇ ਤੇ ਸਾਨੂੰ ਜ਼ਖਮੀ ਕਰ ਦਿੱਤਾ ਗਿਆ ਇਸ ਸਬੰਧੀ ਹੁਣ ਪੁਲਿਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਦੋਵਾਂ ਧਿਰਾਂ ਨੂੰ ਥਾਣੇ ਬੁਲਾ ਕੇ ਉਹਨਾਂ ਦਾ ਕਹਿਣਾ ਕਰਵਾਈ ਕੀਤੀ ਜਾਵੇਗੀ ਪਰਿਆ ਕਵਸਾ ਪਰਿਆ ਬਣੰਦੋ ਬਣੰਦੋ ਆ ਜਾ ਡੜੀਓ ਇਧਰ ਆ ਜਾ ਆ ਜਾ ਲੰਨ ਹੁਣ ਲੈ ਲੰਨ ਹੁਣ ਆ ਫੋੜ ਲੈਨ ਤੇਰੀ ਭੈਣ ਨੂੰ ਤੇਰੀ ਭੈਣ ਲੈ ਤੇਰੀ ਭੈਣ ਤੇਰੀ ਮਾਰੀ ਫੂ ਮਾਰਦੇ ਰੇ ਆਪਣੀ ਮਾਂ ਦੀ ਤੇਰੀ ਭੈਣ ਦਾ ਉਹ ਦੱਸਾਂਗੇ ਦੱਸਾਂਗੇ ਆਓ ਆਓ ਇੱਥੇ ਦਿਓ ਕੋਈ ਗੱਲ ਨਹੀਂ ਦੱਸਦੇ ਆ ਕਰਦਾਂਗੇ ਓਏ ਇਦਾਂ ਹੀ ਕਰਾਂਗੇ ਤੁਹਾਡੀ ਮਾਂ ਉਹ ਭੈਣ ਤਾਂ ਸੰਭਾਲਣੀ ਗਈ ਤੁਹਾਡੇ ਕੋਲ ਭੈਣ ਤਾਂ ਸੰਭਾਲਣੀ ਗਈ ਆਏ ਕੋਈ ਨਹੀਂ ਕੋਈ ਪਹੁੰਚੋ ਭੈਣ ਡਾਡੀ ਦੇ ਨੰਗਾ ਦੇ ਮੁੰਡੇ ਨੇ ਇਹ ਛੱਡੀ ਓਏ